ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਪੰਜਾਬੀ ਰੇਡੀਓ ਯੂਐਸਏ ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar। Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਪੰਜਾਬੀ ਰੇਡੀਓ ਯੂਐਸਏ ਤੇ।
ਜੀ ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਜੀ। ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਅਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਇੱਕ ਪੰਜ ਨੌਂ ਜ਼ੀਰੋ ਨੌਂ ਜ਼ੀਰੋ ਪੰਜ ਜ਼ੀਰੋ ਤਿੰਨ। ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੋਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀ ਐਨ ਲੀਗ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ। ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨਾਂ ਸੈਂਟਾ ਨੀਲਾ ਦੀ ਨਿੰਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸੱਤਰ ਜ਼ੀਰੋ ਇੱਕ ਇੱਕ ਤਿੰਨ ਤੇ। ਜਸਵਿੰਦਰ ਸਿੰਘ ਨਛੱਤਰ ਕੌਰ ਨਾਗਰਾ ਰੋਜ਼ਵੈਲ, ਚਰਨ ਸਿੰਘ ਸੁਖਵਿੰਦਰ ਧਾਲੀਵਾਲ ਐਰੀਜ਼ੋਨਾ ਤੇ ਐਂਟੀਲੋਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ ਪੰਜਾਬੀ ਰੇਡੀਓ ਯੂਐਸਏ ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਉਨੱਤੀ ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਬੁੱਧਵਾਰ ਹੈ। ਮਿੰਟੂ ਜੀ, ਖਬਰਾਂ ਦੀ ਸ਼ੁਰੂਆਤ ਕਰੀਏ ਰਾਹੁਲ ਗਾਂਧੀ ਦੇ ਇੱਕ ਉਸ ਐਲਾਨ ਤੋਂ ਜਿਹੜਾ ਪੰਜਾਬ ਦੇ ਵਿੱਚ ਉਹਨਾਂ ਨੇ ਕਿਸਾਨੀ ਦੇ ਲਈ ਕੀਤਾ ਜੀ।
ਜੀ ਬਿਲਕੁਲ, ਜੇ ਆਪਾਂ ਦੇਖੀਏ ਤਾਂ ਲਗਭਗ ਚੋਣ ਪ੍ਰਚਾਰ ਜਿਹੜਾ ਹੈ ਉਹ ਹੁਣ ਫਿਨਿਸ਼ ਲਾਈਨ ਤੇ ਆ।
ਜੀ।
ਕੱਲ ਨੂੰ ਇਸ ਵੇਲੇ ਜਦੋਂ ਅਸੀਂ ਰੱਬ ਖੈਰ ਕਰੇ ਜੁੜਾਂਗੇ ਤਾਂ ਉਸ ਵੇਲੇ ਤੱਕ ਪ੍ਰਚਾਰ ਦਾ ਸ਼ੋਰ ਥੰਮ ਚੁੱਕਾ ਹੋਏਗਾ, ਕਾਰਾਂ ਦੇ ਪਹੀਏ ਜਿਹੜੇ ਆ ਉਹਨਾਂ ਨੂੰ ਬ੍ਰੇਕ ਲੱਗ ਚੁੱਕੀ ਹੋਏਗੀ, ਗਲੇ ਜਿਹੜੇ ਬੋਲ-ਬੋਲ ਕੇ ਖੁਸ਼ਕ ਹੋ ਗਏ ਆ ਉਹ ਕੁਝ ਕੁ ਰਿਲੀਫ ਮਹਿਸੂਸ ਕਰਨਗੇ। ਲੋਕ ਜਿਹੜੇ ਸਮਰਥਕ ਆ, ਹਾਰਡਕੋਰ ਸਮਰਥਕ ਆ ਜਿਹੜੇ, ਉਹ ਕੱਲ ਇਸ ਵੇਲੇ ਥੋੜਾ ਜਿਹਾ ਆਰਾਮ ਕਰਨਗੇ।
ਜੀ।
ਮਤਲਬ ਕਿ ਚੋਣ ਪ੍ਰਚਾਰ ਜਿਹੜਾ ਕੱਲ ਪੰਜ ਵਜੇ ਸ਼ਾਮੀ ਪੰਜ ਵਜੇ ਬੰਦ ਹੋ ਜਾਏਗਾ, ਠੇਕੇ ਵੀ ਨਾਲ ਹੀ ਬੰਦ ਹੋ ਜਾਣਗੇ।
ਹੂੰ
ਠੇਕੇ ਹੋਏ ਬੰਦ, ਸ਼ਰਾਬੀ ਭੁੱਬਾਂ ਮਾਰਦੇ, ਉਹਨਾਂ ਨੂੰ ਵੀ ਆਪਦਾ ਜੁਗਾੜ ਪਾਣੀ ਅੱਜ ਹੀ ਕਰ ਲੈਣਾ ਪਊਗਾ ਕਿਉਂਕਿ ਇੱਕ ਜੂਨ ਤੱਕ ਮੋੜੇ ਠੇਕੇ ਬੰਦ ਰਹਿਣਗੇ।
ਹੂੰ
ਸੋ ਇਹ ਸਾਰਾ ਕੁਝ ਜਿਹੜਾ ਹੈ ਪੰਜਾਬ ਤੇ ਹੁਣ ਕੇਂਦਰਿਤ ਹੋ ਗਿਆ ਕਿਉਂਕਿ ਆਪਣੇ ਨਾਲ ਹਿਮਾਚਲ 'ਚ ਵੀ ਚੋਣ ਆ, ਕੁਝ ਬਕਾਇਆ ਸੀਟਾਂ ਨੇ ਯੂਪੀ ਦੀਆਂ, ਉਹਨਾਂ ਤੇ ਵੀ VOTING ਆ।
ਹੂੰ
ਪਰ ਉਹ ਐਸਾ ਏਰੀਆ ਜਿੱਥੇ ਭਾਜਪਾ ਦਾ ਹੁਣ ਕੋਈ ਜ਼ੋਰ ਨਹੀਂ ਰਿਹਾ ਬਿਲਕੁਲ।
ਹੂੰ
ਮਤਲਬ ਕਿ ਕਹਿ ਲਈਏ ਕਿ ਭਾਜਪਾ ਦੀ ਵਾਰਾਣਸੀ ਸੀਟ ਛੱਡ ਦਈਏ ਪ੍ਰਧਾਨ ਮੰਤਰੀ ਮੋਦੀ ਜੀ ਦੀ, ਤੇ ਬਾਕੀ ਸਭ ਕਹਿ ਲਓ ਕਿ ਹੁਣ ਫਾਰਮੈਲਿਟੀਆਂ ਜਿਹੀਆਂ ਹੀ ਆ।
ਹੂੰ
ਯਾਨੀ ਕਿੱਥੇ ਪਹਿਲਾਂ ਫਾਰਮੈਲਿਟੀ ਸੀ, ਕਿੱਥੇ ਹੁਣ ਵਾਲੀ ਫਾਰਮੈਲਿਟੀ ਵੀ ਹੈ ਕਿ ਬਹੁਤ ਮੁਕਾਬਲੇ ਜਿਹੜੇ ਆ ਉਹ ਸ਼ਾਇਦ ਭਾਜਪਾ ਜਿਹੜੀ ਹੈ ਨਾ ਉਹ ਲੂਜ਼ ਕਰੇਗੀ। ਤਾਂ ਬੰਗਾਲ ਦਾ ਸ਼ਾਇਦ ਕੋਈ ਹਿੱਸਾ ਰਹਿੰਦਾ ਹੋਵੇ, ਮੈਨੂੰ ਪਤਾ ਨਹੀਂ ਹੈ।
ਹੂੰ
ਤਾਂ ਯਾਨੀ ਇਹ ਜਿਹੜਾ ਸਾਰਾ ਚੋਣ ਮੈਦਾਨ ਆ ਉਹ ਜ਼ਿਆਦਾ ਭਖਿਆ ਵਾ ਪੰਜਾਬ 'ਚ।
ਹੂੰ
ਪੰਜਾਬ ਦੀਆਂ ਤੇਰਾਂ ਸੀਟਾਂ ਤੇ ਜ਼ੋਰ ਲੱਗਾ ਪਿਆ, ਕਿਉਂਕਿ ਪੰਜਾਬ ਦੀਆਂ ਸੀਟਾਂ ਭਾਵੇਂ ਥੋੜੀਆਂ ਹੋਣ, ਪਰ ਪੰਜਾਬ ਦੇ ਵਿੱਚੋਂ ਜਿਹੜਾ ਗੁੱਛਾ ਵੱਡਾ ਲੈ ਕੇ ਜਾਂਦਾ ਹੈ ਉਹਦਾ ਹਮੇਸ਼ਾ ਜ਼ਿਕਰ ਹੁੰਦਾ ਹੈ।
ਹੂੰ ਹੂੰ
ਜਿਵੇਂ ਯੂਪੀ ਦਾ ਜ਼ਿਕਰ ਹੁੰਦਾ ਹੈ ਕਿ ਜਿਹੜਾ ਯੂਪੀ ਜਿੱਤਿਆ ਉਹਨੇ ਸਿੰਘਾਸਣ ਜਿੱਤਿਆ, ਇਸੇ ਤਰ੍ਹਾਂ ਪੰਜਾਬ ਅਤੇ ਕਸ਼ਮੀਰ ਤੇ ਇੱਕ ਵਿਸ਼ੇਸ਼ ਨਿਗਾਹ ਰਹਿੰਦੀ ਆ ਕਿ ਇਹ ਕਿਹਨੂੰ ਫਤਵਾ ਦੇ ਰਹੇ ਨੇ।
ਹੂੰ ਹੂੰ ਜੀ।
ਤਾਂ ਇਸ ਕਰਕੇ ਇੱਥੇ ਜ਼ੋਰ ਜ਼ਿਆਦਾ ਲੱਗਾ ਪਿਆ, ਜਿੱਥੇ ਇੰਟਰਨਲ ਰਿਪੋਰਟਾਂ ਹੁੰਦੀਆਂ ਨੇ ਕਿ ਬਾਈ ਇੱਥੇ ਥੋੜਾ ਜਿਹਾ ਧੱਕਾ ਲਾਉਣ ਦੀ ਜ਼ੋਰ ਆ। ਜਿਵੇਂ ਅੱਜ ਸ਼ੁਰੂਆਤ ਰੈਲੀਆਂ ਦੀ ਕੀਤੀ ਆ ਜਿਹੜੀ ਰਾਹੁਲ ਗਾਂਧੀ ਨੇ, ਉਹ ਕੀਤੀ ਆ ਲੁਧਿਆਣੇ ਤੋਂ।
ਹੂੰ ਹੂੰ
ਮਤਲਬ ਕਿ ਕਿਤੇ ਨਾ ਕਿਤੇ ਆਪਾਂ ਦੇਖੀਏ ਤਾਂ ਰਾਜਾ ਵੜਿੰਗ ਵਾਸਤੇ, ਫਿਰ ਹੁਸ਼ਿਆਰਪੁਰ ਬੀਬੀ ਉਹ ਜਿਹੜੀ ਯਾਮਨੀ ਗੋਮਰ ਉਹਦੇ ਵਾਸਤੇ, ਤੇ ਸ਼ਾਇਦ ਫਰੀਦਕੋਟ, ਤੇ ਡਾਕਟਰ ਧਰਮਵੀਰ ਗਾਂਧੀ ਸੱਜਣ ਪਿਆਰਾ ਸੱਜਣ ਰੰਗਲਾ ਜਿਹਨੂੰ ਲੈ ਕੇ ਆਏ।
ਹੂੰ ਹੂੰ ਜੀ
ਤਾਂ ਮਤਲਬ ਕਿ ਇਸ ਤਰ੍ਹਾਂ ਜਿਹੜੀਆਂ ਸੀਟਾਂ ਕਾਂਗਰਸ ਨੂੰ ਲੱਗਦੀਆਂ ਕੁਝ ਕਮਜ਼ੋਰ ਹੋਣਗੀਆਂ ਜਾਂ ਕੁਝ ਤੇ ਥੋੜਾ ਜਿਹਾ ਧੱਕਾ ਲਾਉਣ ਦੀ ਜ਼ਰੂਰਤ ਹੈ, ਤਾਂ ਉਹਨਾਂ ਨੇ ਇਹ ਹੁਣ ਇੱਕ ਦੋ ਦਿਨਾਂ 'ਚ ਕੱਢਣੀਆਂ ਵਾ।
ਹੂੰ
ਤਾਂ ਰਾਹੁਲ ਗਾਂਧੀ ਜਦੋਂ ਪੰਜਾਬ ਆਇਆ, ਖਾਸ ਤੌਰ ਤੇ ਪਿਛਲੇ ਫੇਜ਼ ਦੇ ਵਿੱਚ, ਛੇਵੇਂ ਫੇਜ਼ ਦੇ ਵਿੱਚ ਵੀ ਤੁਹਾਂ ਵੇਖਿਆ ਹੋਣਾ ਕਿ ਹਰਿਆਣੇ 'ਚ ਹੀ ਆਉਂਦਿਆਂ ਥੋੜਾ ਜਿਹਾ ਤੇਵਰ ਬਦਲ ਗਿਆ। ਰਾਹੁਲ ਗਾਂਧੀ ਕੇਂਦਰਿਤ ਹੋਇਆ ਜਵਾਨ ਕਿਸਾਨ ਤੇ।
ਹੂੰ ਹੂੰ
ਅੱਜ ਵੀ ਜੇ ਤੁਸੀਂ ਦੇਖੋਗੇ ਉਹ ਭਾਸ਼ਣ ਹੈ ਜਿਹੜਾ ਬਾਰੀਕੀ ਨਾਲ ਸੁਣੋਗੇ, ਰਾਹੁਲ ਗਾਂਧੀ ਇੱਥੇ ਕਹਿ ਲੋ ਕਿ ਜਿਵੇਂ ਆਪਾਂ ਦੇਖੀਏ ਜਵਾਨ, ਜਨਾਨ ਤੇ ਕਿਸਾਨ, ਤਿੰਨਾਂ ਤੇ ਕੇਂਦਰਿਤ ਹੋ ਗਿਆ, ਔਰ ਇਹ ਤਿੰਨੇ ਹੀ ਵਰਗ ਜਿਹੜੇ ਆ ਡਿਸਾਈਸਿਵ ਨੇ, ਫੈਸਲਾ ਕੁੰਨ ਨੇ।
ਹੂੰ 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 ਜੀ ਹੂੰ
ਜਨਾਨ ਮਤਲਬ ਕਿ ਜਨਾਨਾ ਵਰਗ, ਔਰਤਾਂ ਦਾ।
ਜੀ ਹੂੰ
ਉਹਨਾਂ ਨੂੰ ਕਿਹਾ ਕਿ ਗਰੀਬ ਪਰਿਵਾਰਾਂ ਦੀਆਂ ਔਰਤਾਂ ਦੇ ਖਾਤੇ 'ਚ ਨੌ ਵਜੇ ਪਚਾਸੀ ਸੌ ਰੁਪਈਆ ਮਹੀਨੇ ਬਾਅਦ ਪੈ ਜਾਇਆ ਕਰੂ, ਟੈਨਸ਼ਨ ਨਹੀਂ ਲੈਣੀ।
ਹੂੰ ਹੂੰ ਜੀ।
ਤਾਂ ਇਹ ਬਹੁਤ ਵੱਡੀ ਯੋਜਨਾ ਹੈ। ਹੁਣ ਗਰੀਬ ਦੀ ਵਿਆਖਿਆ ਕੀ ਹੋਊਗੀ, ਉਹ ਤਾਂ ਕਿਸੇ ਨੇ ਦੱਸਿਆ ਨਹੀਂ, ਕਿਸੇ ਨੇ ਪੁੱਛਿਆ ਨਹੀਂ।
ਹੂੰ ਹੂੰ
ਉਹਦੀ ਵਿਆਖਿਆ ਤਾਂ ਕੈਪਟਨ ਵਾਲੀ ਵੀ ਕਰਜ਼ੇ ਦੀ ਹੋ ਸਕਦੀ ਹੈ, ਕਰਜ਼ੇ ਦੀ ਮਾਫੀ ਵਾਲੀ ਵੀ ਹੋ ਸਕਦੀ ਹੈ।
ਹੂੰ
ਖੈਰ, ਜਿਹੜੇ ਇਸ ਤਰ੍ਹਾਂ ਦੇ ਐਲਾਨ ਹੁੰਦੇ ਆ ਉਹ ਬੜੇ ਕਾਰਗਰ ਸਾਬਤ ਹੁੰਦੇ ਆ ਜਦੋਂ ਇਸ ਤਰ੍ਹਾਂ ਦੀ ਕਹਿ ਲਓ ਕਿ ਫੈਸਲਾ ਕੁਨ ਲੜਾਈ ਹੁੰਦੀ ਹੋਵੇ।
ਹੂੰ
ਫਿਰ ਰਾਹੁਲ ਗਾਂਧੀ ਨੇ ਆਖਿਆ ਨੇ ਆਖਿਆ ਅਗਨੀਵੀਰ ਤੇ ਆਉਂਦਿਆਂ ਹੀ ਮੇਰਾ ਤੁਹਾਡੇ ਨਾਲ ਵਚਨ ਆ, ਆਉਂਦਿਆਂ ਇਹਨੂੰ ਪਾੜ ਕੇ ਤੇ ਕਚਰੇ 'ਚ ਸੁੱਟ ਦਿਆਂਗਾ ਮੈਂ।
ਜੀ।
ਯਾਨੀ ਬੇਰੁਜ਼ਗਾਰੀ ਨਾਲ ਜੁੜਿਆ ਮੁੱਦਾ, ਕਿਉਂਕਿ ਇੱਥੇ ਪਹਿਲੀ ਟਰਾਈ ਹੁੰਦੀ ਆ ਪੁਲਿਸ ਦੀ, ਜੇ ਪੁਲਿਸ ਤੋਂ ਰਹਿ ਗਿਆ ਤੇ ਫਿਰ ਫੌਜ ਦੀ ਧਰ ਭਰਤੀ ਦੀ ਤਿਆਰੀ ਹੋ ਜਾਂਦੀ ਹੈ।
ਹੂੰ ਹੂੰ
ਅੱਜ ਅੱਜ ਮੋਦੀ ਸਾਹਿਬ ਹੋਰਾਂ ਨੇ ਉਹ ਵੀ ਰੁਜ਼ਗਾਰ ਸੁੱਕਣੇ ਪਾ ਦਿੱਤਾ, ਹਰਿਆਣਵੀ, ਪੰਜਾਬੀ, ਹਿਮਾਚਲੀ ਤੇ ਕੁਝ ਹਿੱਸਾ ਯੂਪੀ, ਰਾਜਸਥਾਨ, ਇਹ ਬਹੁਤ ਜ਼ਿਆਦਾ ਭਰਤੀ ਚ ਹੁੰਦੇ ਨੇ।
ਹੂੰ। ਜੀ। ਹੂੰ।
ਤੁਸੀਂ ਦੇਖੋਗੇ ਤਾਂ ਸਾਡੀ ਜਿਹੜੀ ਫੌਜ ਆ ਉਹਦੇ ਵਿੱਚ ਇਹ ਨਫਰੀ ਸਭ ਤੋਂ ਜ਼ਿਆਦਾ ਹੁੰਦੀ ਆ,
ਹੂੰ।
ਤਾਂ ਯਾਨੀ ਰੁਜ਼ਗਾਰ ਵੀ ਇੱਥੇ ਜ਼ਿਆਦਾ ਪ੍ਰਭਾਵਿਤ ਹੋਇਆ ਹੋਵੇਗਾ, ਉਹ ਵੀ ਟਾਰਗੇਟ ਕੀਤਾ। ਅਤੇ ਸਭ ਤੋਂ ਜ਼ਰੂਰੀ ਕਿਸਾਨਾਂ ਵਾਸਤੇ, ਤਾਂ ਹੀ ਤੇ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀਗਾ ਕਿ ਰਾਜੇਵਾਲ ਹੋਰੀ ਰਾਜਨੀਤਿਕ ਨੇ ਇਸ ਟਾਈਮ, ਯੋਗਿੰਦਰ ਯਾਦਵ ਰਾਹੁਲ ਗਾਂਧੀ ਦੀ ਟੀਮ ਦਾ ਹਿੱਸਾ ਹੈ।
ਹੂੰ। ਜੀ। ਹੂੰ ਹੂੰ।
ਉਹਨਾਂ ਨੇ ਕਦੇ ਇਹ ਕਿਹਾ ਹੀ ਨਹੀਂ ਹੈ ਕਿ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਕਿਹਨੇ ਨੱਪੀਆਂ ਸੀ।
ਹੂੰ ਹੂੰ। ਹੂੰ।
ਕਦੇ ਤੁਸੀਂ ਇਹ ਵੀ ਸਵਾਲ ਦੇਖਿਆ ਰਾਹੁਲ ਗਾਂਧੀ ਨੂੰ ਕਿ ਪਹਿਲਾਂ ਬਈ ਇਹਦੇ ਤੇ ਵੀ ਸਪਸ਼ਟ ਕਰਦੇ, ਕਿਉਂਕਿ ਕਮਿਸ਼ਨ ਤਾਂ ਕਿਹਨੇ ਬਿਠਾਇਆ ਸੀਗਾ ਇਹਨਾਂ
ਹੂੰ। ਜੀ। ਹੂੰ।
ਉਹਨਾਂ ਨੇ ਐਸ ਕੰਪੇਨ ਦੇ ਦੌਰਾਨ ਤੁਸੀਂ ਮੈਨੂੰ ਦੱਸੋ ਕਿੱਥੇ ਕਿਹਾ?
ਨਹੀਂ ਕਿਹਾ, ਬਿਲਕੁਲ ਸਹੀ।
ਤੋ ਯੋਗਿੰਦਰ ਯਾਦਵ ਵਿੱਚ ਹੈ। ਯੋਗਿੰਦਰ ਯਾਦਵ ਇਹਨਾਂ ਦਾ ਤਾਂ ਕਹਿ ਲਓ ਕਿ ਬਈ ਬੁਰਕੀ ਤੋੜ ਦੋਸਤ ਆ, ਇੱਕੋ ਥਾਲੀ ਚੋਂ ਬੁਰਕੀ ਤੋੜ ਕੇ ਖਾਣ ਵਾਲੇ।
ਹੂੰ। ਹੂੰ। ਹੂੰ।
ਤਾਂ ਇਸ ਕਰਕੇ ਉਹ ਸਾਰਾ ਯੋਗਿੰਦਰ ਯਾਦਵ ਦਾ ਸੈੱਟ ਕੀਤਾ ਹੋਇਆ ਨੈਰੇਟਿਵ ਹੈਗਾ ਕਿਸਾਨੀ ਦਾ ਕਿ ਬਾਈ ਐਮਐਸਪੀ ਦੀ ਗਰੰਟੀ ਮੈਂ ਪਾਤੀ ਹੈ ਮੈਨੂੰ ਮੈਨੀਫੈਸਟੋ 'ਚ, ਗਰੰਟੀ ਮਿਲ ਜਾਏ।
ਹੂੰ।
ਦੂਜੀ ਗੱਲ ਕਿ ਫਸਲੀ ਬੀਮਾ ਯੋਜਨਾ ਮੋਦੀ ਵਾਲੀ ਕਾਰਪੋਰੇਟ ਪੱਖੀ ਯੋਜਨਾ ਨਹੀਂ ਹੋਏਗੀ, ਆਪਾਂ ਆਪਦੀ ਅਲੱਗ ਤੋਂ ਯੋਜਨਾ ਲਿਆਵਾਂਗੇ। ਤਾਂ ਤੁਸੀਂ ਸੋਚ ਸਕਦੇ ਹੋ ਫਿਰ ਕਾਲੇ ਝੰਡੇ ਕਿਹਨੂੰ ਵਿਖਾਉਣੇ ਸੀ, ਕਿਹਨਾਂ ਨੇ ਵਿਖਾਉਣੇ ਸੀ?
ਹੂੰ।
ਤਾਂ ਗੱਲ ਅੱਗੇ ਵੀ ਮੈਂ ਕਹੀ ਆ ਤੇ ਮੈਨੂੰ ਕੋਈ ਹਿਚਕਿਚਾਹਟ ਵੀ ਨਹੀਂ ਇਹਦੇ ਵਿੱਚ ਕਿ ਭਾਰਤੀ ਜਨਤਾ ਪਾਰਟੀ, ਚਲੋ ਠੀਕ ਹੈ ਉਹਨਾਂ ਨੇ ਖੇਤੀ ਕਾਨੂੰਨ ਲਿਆਂਦੇ, ਉਹਨਾਂ ਦੀ ਗਲਤੀ ਆ, ਮੇਰਾ ਮੰਨਣਾ ਬਿਨਾਂ ਸੋਚੇ ਵਿਚਾਰੇ ਸਭ ਕੁਝ ਤੇ ਫਿਰ ਖੁਫੀਆ ਰਿਪੋਰਟਾਂ ਦੇ ਜ਼ਰੀਏ ਜਿਵੇਂ ਉਹ ਵਾਪਸ ਹੋਏ ਆ, ਮੈਂ ਕਦੇ ਉਹਦੇ ਤੇ ਵੀ ਖੁਲਾਸਾ ਕਰ ਦੂੰਗਾ ਕਿ ਕਿਹੜੇ ਡਾਕੂਮੈਂਟ ਸੀਗੇ ਜਿਨ੍ਹਾਂ ਨੇ ਮਜਬੂਰ ਕੀਤਾ ਮੋਦੀ ਨੂੰ।
ਹੂੰ। ਹੂੰ। ਹੂੰ।
ਤਾਂ ਗੱਲ ਇਹ ਆ ਕਿ ਇਹ ਸਾਰਾ ਕੁਝ ਹੈ ਜਿਹੜਾ ਉਹ ਬੜਾ ਸੋਚ ਕੇ ਵਿਉਂਤ ਕੇ ਬੋਲਿਆ ਗਿਆ ਕਿ ਬਈ ਇੱਥੇ ਇੱਕ ਇੱਕ ਉਹ ਬੋਲ ਆਪਾਂ ਬੋਲਣਾ ਵਾ ਜਿਹੜਾ ਪੂਰਾ ਕਰ ਸਕਦੇ ਹੋਈਏ ਤੇ ਜਿਹਦਾ ਜ਼ਮੀਨੀ ਪੱਧਰ ਤੇ ਹਰੇਕ ਵਰਗ ਤੇ ਅਸਰ ਪਵੇ।
ਹੂੰ।
ਸੋ ਇਸ ਕਰਕੇ ਜੇ ਤੁਸੀਂ ਦੇਖੋਗੇ ਇੰਡਸਟਰੀ ਤੇ ਪਤਾ ਨਹੀਂ ਉਹ ਬੋਲੇ ਕਿ ਨਹੀਂ ਬੋਲੇ, ਪਰ ਖੇਤੀ, ਜਨਾਨੀ ਵਰਗ ਜਿਹੜਾ ਔਰਤ ਵਰਗ ਕਹਿ ਲਈਏ ਤੇ ਖਾਸ ਤੌਰ ਤੇ ਗਰੀਬ ਵਰਗ, ਤਿੰਨਾਂ ਵਾਸਤੇ ਹੀ ਉਹ ਵੱਡੇ ਐਲਾਨ ਜਿਹੜੇ ਉਹ ਕਰ ਗਏ ਆ।
ਹੂੰ। ਹੂੰ।
ਇਹਦਾ ਮਤਲਬ ਇਹੋ ਆ ਕਿ ਰਾਹੁਲ ਗਾਂਧੀ ਬੜਾ ਸੋਚ ਕੇ ਖੇਡ ਰਿਹਾ, ਵਿਚਾਰ ਕੇ ਖੇਡ ਰਿਹਾ। ਮੈਂ ਅੱਗੇ ਵੀ ਕਿਹਾ, ਹੁਣ ਵੀ ਕਹਿਣਾ ਕਿ ਨਤੀਜਾ ਚਾਹੇ ਜੋ ਵੀ ਆਵੇ, ਰਾਹੁਲ ਗਾਂਧੀ ਨੇ ਆਪਣਾ ਜਿਹੜਾ ਪੱਪੂ ਮਾਰਕਾ ਜੋ ਉਹਦੇ ਤੇ ਰਾਜਨੀਤਿਕ ਕਲੰਕ ਲੱਗਾ ਸੀਗਾ ਉਸ ਨੂੰ ਧੋ ਦਿੱਤਾ, ਤੋੜ ਦਿੱਤਾ।
ਹੂੰ। ਜੀ ਜੀ। ਤੇ ਅਗਲੀ ਖਬਰ ਦੇ ਵੱਲ ਵਧੀਆ ਗੱਲ ਕਰੀਏ ਆਪ ਦੀ ਤੇ ਭਾਜਪਾ ਦੀ, ਇਹ ਕਹਿੰਦੇ ਵਪਾਰੀ ਵਰਗ ਦੇ ਵਿੱਚ ਦਸਤਕ ਦੇ ਰਹੇ ਨੇ ਜੀ।
ਦੇਖੋ, ਕੇਜਰੀਵਾਲ ਸਾਹਿਬ ਨੇ ਜਿੰਨੇ ਪਪਟ ਚੈਨਲ ਨੇ ਸਭ ਦੇ ਕੰਨ ਖਿੱਚੇ ਆ ਕਿ ਪੁੱਤਰ ਆਓ ਮੇਰੀ ਇੰਟਰਵਿਊ ਕਰੋ। ਜਿਵੇਂ ਉੱਤੇ ਮੋਦੀ ਸਾਹਿਬ ਨੇ ਫੜ ਕੇ ਗੁੱਟੋਂ ਉਹ ਆਇਡੈਂਟੀ ਕਾਰਡ ਵੇਖਣੇ ਸ਼ੁਰੂ ਕਰ ਦਿੱਤੇ ਕਿ ਹਾਂ ਬਈ ਕੌਣ ਹੈ, ਪੱਤਰਕਾਰ ਹੈ, ਆ ਜਾਵੇ।
ਹੂੰ ਹੂੰ
ਉਹ ਨਾਲ ਪ੍ਰੋਫਾਈਲ ਚੈੱਕ ਕਰ ਲੈਂਦੇ ਆ ਕਿ ਕੋਈ ਉਲਟ ਸ਼ੁਲਟ ਤੇ ਨਹੀਂ ਕਦੇ ਬੋਲਿਆ, ਕਹਿੰਦੇ ਨਹੀਂ ਨਹੀਂ ਇਹਨੂੰ ਇੰਟਰਵਿਊ ਪਾਸ ਹੈ।
ਹੂੰ
ਉਹੀ ਜਿੰਨੇ ਪਪਟ ਚੈਨਲ ਨੇ ਤੁਸੀਂ ਦੇਖ ਲਓ, ਮੈਂ ਕੋਈ ਨਾਂ ਨਹੀਂ ਲਵਾਂਗਾ, ਹੈ ਹੀ ਇੰਨੇ ਆ, ਨਹੀਂ ਤੇ ਨਾਂ ਲੈ ਵੀ ਦੇਵਾਂ, ਜਿਨ੍ਹਾਂ ਤੇ ਇੰਟਰਵਿਊਜ਼ ਹੋ ਰਹੀਆਂ ਨੇ ਧੜਾ ਧੜ, ਇੱਕ ਪਾਸੜ ਸਕ੍ਰਿਪਟਡ ਇੰਟਰਵਿਊਜ਼, ਬਿਲਕੁਲ ਮੋਦੀ ਨੈਰੇਟਿਵ, ਬਿਲਕੁਲ ਉਹੀ ਪੈਟਰਨ।
ਹੂੰ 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 ਹੂੰ
ਤਾਂ ਯਾਨੀ ਅਰਵਿੰਦ ਕੇਜਰੀਵਾਲ ਸਕ੍ਰਿਪਟਡ ਚੀਜ਼ਾਂ ਹੁੰਦੀਆਂ ਨੇ ਇਹਨਾਂ ਦੀਆਂ ਜ਼ਿਆਦਾਤਰ ਅਸੂਲ। ਹੁਣ ਫੇਰ ਉਦਯੋਗਪਤੀਆਂ 'ਚ ਚਲੇ ਗਏ, ਉਧਰ ਭਾਜਪਾ ਵਾਲੇ ਵੀ ਉਦਯੋਗਪਤੀਆਂ 'ਚ ਬੈਠੇ ਆ। ਇਹ ਉਦਯੋਗਪਤੀ ਕਿਹੜੇ ਆ ਬਈ?
ਹੂੰ
ਜਿਹੜੇ ਹਰੇਕ ਪਾਰਟੀ 'ਚ ਹੀ ਚਲੇ ਜਾਂਦੇ ਆ, ਬਰਾਬਰ ਦੋਨਾਂ ਦੀਆਂ ਬੈਠਕਾਂ ਚੱਲਣ ਡਈਆਂ।
ਜੀ
ਅੱਛਾ, ਇਹ ਇਹ ਕਿੱਡੇ, ਮੈਂ ਤੇ ਅੱਗੇ ਕਹਿਣਾ ਹੁੰਨਾ ਕਿ ਇਹ ਕਿਸੇ ਮਲੰਗ ਛੜੇ ਤੋਂ ਵੀ ਭੈੜੇ ਆ। ਉਹ ਵੀ ਸ਼ਰਮ ਕਰਦਾ ਕਿ ਐਸ ਘਰ ਚੋਂ ਮੈਂ ਫਲਾਣੇ ਦਿਨ ਖੰਡ ਦੀ ਕੌਲੀ ਲੈ ਆਂਦੀ ਸੀ, ਹੁਣ ਚਾਰ ਦਿਨਾਂ ਬਾਅਦ ਹੀ ਜਾਵਾਂਗਾ, ਕਿਸੇ ਹੋਰ ਤੋਂ ਮੰਗ ਲੈਨੇ ਧਾਰੀ ਸੁਧਾਰੀ। ਤੇ ਹੁਣ ਜਾ ਕੇ ਅੱਜ ਫੇਰ ਕੇਜਰੀਵਾਲ ਉਦਯੋਗਪਤੀਆਂ ਨੂੰ ਕਹਿੰਦੇ ਸੀ ਮੈਂ ਤੇ ਤੁਹਾਡਾ ਛੋਟਾ ਭਰਾ, ਛੋਟੇ ਭਰਾ ਮੰਗਦੇ ਹੁੰਦੇ ਤੇਰਾਂ ਜ਼ੀਰੋ ਕਰ ਦਿਓ।
ਜੀ।
ਤੇ ਸਾਡੀ ਇੱਥੋਂ ਦੀ ਵੈਸੇ ਉਹ ਦਾਰੂ ਦੀ ਘੁੱਟ ਲਾ ਕੇ ਤੇ ਗਰੁੱਪਾਂ ਦੇ ਵਿੱਚ ਬੁੱਕਦੇ ਪੱਤਰਕਾਰ ਕਈ, ਪਰੰਤੂ ਜਦੋਂ ਸਾਹਮਣੇ ਬੈਠੇ ਹੁੰਦੇ ਤੇ ਕਾਊਂਟਰ ਨਹੀਂ ਕੀਤਾ ਜਾਂਦਾ।
ਹੂੰ
ਅੱਜ ਅੱਜ ਖੁਦ ਇਹ ਕਹਿ ਗਏ ਜੀ ਕਿ ਮੈਂ ਦੋ ਤਰੀਕ ਨੂੰ ਤਿਆਰ ਹਾਂ ਜੇਲ੍ਹ ਜਾਣ ਵਾਸਤੇ।
ਜੀ।
ਕਹਿੰਦੇ ਜੀ ਪੰਜਾਬ 'ਚ ਤੇਰਾਂ ਜ਼ੀਰੋ ਹੋ ਰਿਹਾ, ਤੇ ਤੁਸੀਂ ਤੇ ਕਹਿੰਦੇ ਸੀ ਜੇ ਤੁਸੀਂ ਮੈਨੂੰ ਤੇਰਾਂ ਜ਼ੀਰੋ ਕਰ ਦਿੱਤਾ ਤੇ ਮੈਂ ਤੇ ਜੇਲ੍ਹ ਜਾਂਦਾ ਹੀ ਨਹੀਂ।
ਹੂੰ
ਤੇ ਅਸੀਂ ਉਦੋਂ ਕਿਹਾ ਸੀਗਾ ਕਿ ਕੇਜਰੀਵਾਲ ਤੇਰੀ ਕੀ ਜ਼ਰੂਰਤ ਹੈ, ਤੂੰ ਨਾ ਜਾਏਗਾ।
ਹੂੰ ਸਹੀ ਹੈ, ਬਿਲਕੁਲ।
ਸੁਪਰੀਮ ਕੋਰਟ ਦਾ ਫੈਸਲਾ ਹੈ ਹਜ਼ੂਰ, ਤੈਨੂੰ ਸਰੈਂਡਰ ਕਰਨਾ ਪਵੇਗਾ,
ਹੂੰ
ਕਿਉਂਕਿ ਸਰਕਾਰ ਬਣਦੇ ਸਾਰ ਇਹਦਾ ਮਤਲਬ ਇਹ ਥੋੜੀ ਹੈ ਜੇ ਤੁਸੀਂ ਮੈਂਡੇਟ ਲੈ ਜਾਓਗੇ, ਫਰਜ਼ ਕਰੋ ਚਾਰ ਨੂੰ ਵੀ ਮੈਂਡੇਟ ਲੈ ਜਾਓਗੇ, ਤਾਂ ਕੀ ਕੋਰਟ ਤੁਹਾਡੇ ਲਈ ਦਰਵਾਜ਼ਾ ਖੋਲ ਦੇਗੀ? ਨਹੀਂ, ਏਦਾਂ ਨਹੀਂ ਹੁੰਦਾ ਹਜ਼ੂਰ।
ਹੂੰ
ਘੱਟੋ ਘੱਟ ਇੱਕ ਰਸਮ ਪੂਰਤੀ ਤੇ ਹੋਏਗੀ ਨਾ, ਇੱਕ ਖਾਨਾ ਪੂਰਤੀ ਤੇ ਹੋਏਗੀ ਨਾ,
ਹੂੰ ਜੀ,
ਕੈਂਸਲੇਸ਼ਨ ਤੇ ਪਏਗੀ ਨਾ।
ਬਿਲਕੁਲ।
ਸੋ ਇਸ ਵਾਸਤੇ ਇਹ ਜਿਹੜਾ ਕੁਝ ਚੱਲਦਾ ਪਿਆ ਭਾਰਤੀ ਜਨਤਾ ਪਾਰਟੀ ਵੀ ਉਹੀ ਗੱਲਾਂ। ਹਾਲਾਂਕਿ ਪਿਊਸ਼ ਗੋਇਲ ਨੇ ਅੱਜ ਜਦੋਂ ਮੁੱਦਾ ਉੱਠਿਆ ਉਦਯੋਗਪਤੀਆਂ ਨੇ ਮੂੰਹ ਤੇ ਮਾਰੀ ਗੱਲ ਕਿ ਇੱਥੇ ਤੇ ਵਾਤਾਵਰਨ ਜਿਹੜੀ ਕਲੀਅਰੈਂਸ ਹੈ ਸਾਨੂੰ ਬੜਾ ਸਤਾਉਂਦੇ ਨੇ ਇਹ।
ਹੂੰ
ਉਹਨੇ ਟੈਲੀਫੋਨ ਲਾ ਲਿਆ, ਪਰ ਟੈਲੀਫੋਨ ਤੇ ਹੁਣ ਕੀ ਕਰੋਗੇ ਤੁਸੀਂ? ਠੀਕ ਹੈ, ਚਲੋ ਇੱਕ ਵੇਲੇ ਕਹਿ ਦਿੰਦੇ ਅਧਿਕਾਰੀ, ਜਦੋਂ ਸਰਕਾਰ ਤੇ ਕੇਅਰ ਟੇਕਰ ਸਰਕਾਰ ਆ, ਇਹਦੇ ਪੱਲੇ ਪੱਲੇ ਕੀ, ਮਤਲਬ ਕਿ ਜਿਵੇਂ ਕਹਿੰਦੇ ਹੁੰਦੇ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ, ਇਹ ਤੇ ਮੇਲਾ ਮੇਲਾ ਕਰਨ ਵਾਲੇ ਇਹਨਾਂ ਦੇ ਪੱਲੇ ਕੀ ਆ?
ਹੂੰ
ਸੋ ਉਦਯੋਗਪਤੀਆਂ 'ਚ ਇਹ ਦੋਵੇਂ ਤਨਜ਼ੀਮਾਂ ਜ਼ਿਆਦਾ ਜਾ ਰਹੀਆਂ ਨੇ, ਜ਼ਿਆਦਾ ਜਾ ਰਹੀਆਂ।
ਜੀ
ਉਹਦਾ ਕਾਰਨ ਕੀ ਹੈ, ਮੈਂ ਤੁਹਾਨੂੰ ਦੱਸ ਦਿੰਦਾ ਕਿ ਆਮ ਆਦਮੀ ਪਾਰਟੀ ਨੂੰ ਇਸ ਗੱਲ ਦਾ ਪਤਾ ਹੈ ਕਿ ਜੋ ਮਾਲਵੇ 'ਚ ਅਸੀਂ ਅਕਾਲੀ ਦਲ ਦਾ ਬਹੁਤ ਵੱਡਾ ਵੋਟ ਦਾ ਹਿੱਸਾ ਲਿਆ ਸੀ, ਉਹ ਸਦਾ ਸਾਡੇ ਨਾਲ ਨਹੀਂ ਰਹਿਣਾ, ਉਹ ਜਾ ਰਿਹਾ।
ਹੂੰ
ਜੋ ਥੋੜਾ ਬਹੁਤਾ ਕਾਂਗਰਸ ਦਾ ਵੀ ਸੀ ਉਹ ਜਾ ਰਿਹਾ, ਵਾਪਸ ਪਰਤੇਗਾ।
ਜੀ,
ਸ਼ਹਿਰਾਂ ਦੇ ਵਿੱਚ ਕੀ ਹੈ ਕਿ ਭਾਰਤੀ ਜਨਤਾ ਪਾਰਟੀ ਦਿਨੋਂ ਦਿਨ ਬਹੁਤ ਮਜ਼ਬੂਤ ਹੋ ਰਹੀ ਹੈ। ਭਾਰਤੀ ਜਨਤਾ ਪਾਰਟੀ ਕਾਰੋਬਾਰੀ ਵਰਸਸ ਕਿਸਾਨ, ਦਲਿਤ ਵਰਸਸ ਜੱਟ, ਇਹ ਸਾਰਾ ਕੁਝ ਖੇਡ ਕੇ ਤੇ ਇੱਕ ਪਾਲਾਬੰਦੀ ਕਰਨਾ ਚਾਹੁੰਦੀ ਹੈ ਕਿ ਪਾਲੇ ਦੇ ਇੱਕ ਪਾਸੇ ਇੱਕ ਵਰਗ ਹੋ ਜਾਵੇ, ਦੂਸਰਾ ਦੂਸਰੇ ਪਾਸੇ ਹੋ ਜਾਵੇ। ਤਾਂ ਅਰਵਿੰਦ ਕੇਜਰੀਵਾਲ ਨੂੰ ਇਸ ਗੱਲ ਦੀ ਸਮਝ ਆ ਕਿ ਜੇਕਰ ਭਾਜਪਾ ਇੱਥੇ ਪੰਜਾਬ ਦੇ ਵਿੱਚ ਇਦਾਂ ਖੇਡਣਾ ਸਟਾਰਟ ਕਰ ਦਿੰਦੀ ਆ, ਮੇਰੇ ਵਾਸਤੇ ਬਹੁਤ ਔਂਕੜਾਂ ਆਉਣਗੀਆਂ ਅੱਗੇ ਜਾ ਕੇ। ਮੰਨ ਲਓ ਇਹ ਤੇ ਜੋ ਮਰਜ਼ੀ ਕਹੀ ਜਾਂਦੇ, ਇਹਨਾਂ ਦੀ ਭਵਿੱਖਬਾਣੀ ਅੱਜ ਕਿ ਐਨਡੀਏ ਦੋ ਸੌ ਤੇ ਰਹਿ ਜਾਏਗਾ, ਇੰਡੀਆ ਗੱਠਜੋੜ ਤਿੰਨ ਸੌ ਤੇ ਰਹਿ ਜਾਏਗਾ, ਪਰ ਫਿਰ ਵੀ ਸੋਚ ਕੇ ਦੇਖੋ ਕਿ ਜੇ ਮੰਨ ਲਓ ਦੋ ਸੌ ਪੰਜਾਹ, ਸੱਠ, ਸੱਤਰ ਲਿਜਾ ਕੇ ਅਰਵਿੰਦ ਕੇਜਰੀਵਾਲ ਮੰਨ ਲਓ ਇਹ ਜੇਲ੍ਹ 'ਚ ਹੁੰਦੇ ਆ ਤੇ ਉਹ ਸਰਕਾਰ ਬਣਾ ਜਾਂਦੇ ਆ ਨਰਿੰਦਰ ਮੋਦੀ ਹੋਰੀ, ਫੇਰ ਉਸ ਸੂਰਤ ਦੇ ਵਿੱਚ ਐਤਕੀ ਪੰਜਾਬ 'ਚ ਪਰਿਸਥਿਤੀ ਬਿਲਕੁਲ ਬਦਲ ਜਾਏਗੀ। ਭਗਵੰਤ ਮਾਨ ਜੀ ਦਾ ਵਿਰੋਧ ਸ਼ੁਰੂ ਹੋ ਚੁੱਕਾ ਹੈ, ਲੋਕ ਰੋਹ ਦੇ ਵਿੱਚ ਨੇ, ਐਂਟੀ ਇਨਕੰਬੈਂਸੀ ਐ ਵਰਨ ਲੱਗ ਪਈ ਆ। ਗਾਂਹ ਤੁਹਾਨੂੰ ਪੰਚਾਇਤੀ ਇਲੈਕਸ਼ਨ, ਨਗਰ ਨਿਗਮ ਦੇ ਇਲੈਕਸ਼ਨ ਉਹ ਸਾਰੇ ਲੜਨੇ ਪੈਣਗੇ। ਉਸ ਸੂਰਤ ਦੇ ਵਿੱਚ ਜਦੋਂ ਤੁਸੀਂ ਸ਼ਹਿਰੀ ਇਲੈਕਸ਼ਨ ਲੜੋਗੇ ਜਾਂ ਪੰਚਾਇਤੀ ਇਲੈਕਸ਼ਨ ਲੜੋਗੇ ਤਾਂ ਐਤਕੀ ਸੂਰਤ-ਹਾਲ ਜਿਹੜੀ ਵੱਖਰੇ ਕਿਸਮ ਦੀ ਹੋਏਗੀ। ਸੋ ਅਰਵਿੰਦ ਕੇਜਰੀਵਾਲ ਇਸੇ ਗੱਲ ਤੇ ਹੀ ਖੇਡ ਰਹੇ ਆ ਕਿ ਵੇਖ ਲਓ ਆਪਾਂ ਨੂੰ ਇਹ ਆ ਕੇ ਅਮਿਤ ਸ਼ਾਹ ਧਮਕੀ ਦਿੰਦਾ, ਪੰਜਾਬੀ ਕਦੇ ਧਮਕੀ ਕਰਦੇ ਹੁੰਦੇ ਆ, ਮਤਲਬ ਕਿ ਵਿੱਚੇ ਇਮੋਸ਼ਨਲ ਕਾਰਡ ਖੇਡਿਆ ਜਾ ਰਿਹਾ, ਵਿੱਚੇ ਵਿੱਚੇ ਹੀ ਕਾਰੋਬਾਰੀਆਂ ਲਈ ਇਸ ਤਰ੍ਹਾਂ ਦੇ ਆਯੋਜਨ ਕਰਕੇ ਉਹਨਾਂ ਨੂੰ ਮੋਹਿਆ ਜਾ ਰਿਹਾ ਕਿ ਸ਼ਹਿਰੀ ਵੋਟਰ ਵੀ ਅਸੀਂ ਘੱਟੋ ਘੱਟ ਨਾਲ ਜੋੜੀਏ, ਕਿਉਂਕਿ ਪਿੰਡਾਂ ਦੇ ਵਿੱਚ ਤੇ ਐਤਕੀ ਖੁੱਲ ਕੇ ਪ੍ਰਚਾਰ ਵੀ ਨਹੀਂ ਨਾ ਹੋਇਆ। ਸਟਾਰ ਕੰਪੇਨਰ ਸਾਹਿਬ ਜਿਹੜੇ ਆ ਉਹ ਤੇ ਰੋਡਾਂ ਤੋਂ ਥੱਲੇ ਉਤਰੇ ਨਹੀਂ, ਉਹ ਤੇ ਰੋਡ ਸ਼ੋਅ ਦੇ ਵਿੱਚ ਹੀ ਸ਼ੋਅ ਕਰਦੇ ਰਹੇ। ਤੇ ਰੋਡ ਸ਼ੋਅ ਦੇ ਵਿੱਚ ਵੀ ਕੀ ਆ, ਜੇ ਭੁੱਲਿਆ ਚੁੱਕਿਆ ਕੋਈ ਉਹ ਗਿੱਦੜਬਾਹੇ ਵਾਲਾ ਹਲਕਾ ਇੰਚਾਰਜ ਚੜ ਗਿਆ ਤੇ ਉਹਦੀ ਵੱਖੀ ਚ ਏਡੀ ਜ਼ੋਰ ਦੀ ਹੂੜਾ ਮਾਰਿਆ, ਮੈਂ ਤਾਂ ਆਖਿਆ ਮਗੋਰਾ ਹੀ ਕੱਢੇਗਾ। ਜੇ ਕੋਈ ਐਮਐਲਏ ਚੜ ਜਾਂਦਾ, ਉਹ ਜਿਹੜਾ ਟਾਂਗਾ ਜਿਹਾ ਬਣਾਇਆ ਕਾਰ ਦਾ ਇਹਨਾਂ ਨੇ, ਉਹਦੇ ਵਿੱਚ ਜੇ ਕੋਈ ਚੜ ਜਾਂਦਾ ਐਮਐਲਏ, ਉਹਨੂੰ ਕਹਿੰਦਾ ਥੱਲੇ ਉਤਰ।
ਜੀ ਜੀ,
ਇਹੋ ਜਿਹੇ ਤੇ ਹਾਲਾਤ ਬਣੇ ਪਏ ਨੇ। ਸੋ ਇਸ ਵਾਸਤੇ ਜ਼ੋਰ ਲੱਗਿਆ ਪਿਆ ਆਮ ਆਦਮੀ ਪਾਰਟੀ ਦਾ ਵੀ, ਬਾਕੀ ਭਾਜਪਾ ਨੇ ਪੂਰੀ ਤਾਕਤ ਝੋਕੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਬੇਸ਼ੱਕ ਪਿੰਡਾਂ 'ਚ ਜਾਓਗੇ ਤਾਂ ਉਹਦਾ ਵਿਰੋਧ ਵੇਖਣ ਨੂੰ ਮਿਲੇਗਾ, ਪਰ ਸ਼ਹਿਰਾਂ ਦੇ ਵਿੱਚ ਉਹਦੀ ਇੱਕ ਵੱਖਰੀ ਸਟ੍ਰੈਟਜੀ ਹੈ ਜਿਹੜੀ ਉਹ ਕੰਮ ਵੀ ਕਰ ਰਹੀ।
ਹੂੰ ਜੀ, ਤੇ ਗੱਲ ਕਰੀਏ ਅਮ੍ਰਿਤਪਾਲ ਸਿੰਘ ਦੇ ਸਮਰਥਕ ਗਰੁੱਪ ਦੇ ਵਿਰੁੱਧ ਕੋਈ ਸ਼ਿਕਾਇਤ ਹੋਈ ਹੈ ਮਿੰਟੂ ਜੀ, ਤੇ ਬੰਦ ਦੀ ਕਾਲ ਦੀ ਵੀ ਚੇਤਾਵਨੀ ਦਿੱਤੀ ਗਈ ਹੈ?
ਦੇਖੋ, ਇਹ ਦੋ ਤਿੰਨ ਦਿਨ ਪਹਿਲਾਂ ਦੀ ਖਬਰ ਸੀ, ਮੈਨੂੰ ਹੈਰਾਨਗੀ ਹੈ ਕਿ ਅੱਜ ਹੀ ਇਹ ਕਿਉਂ ਜ਼ਿਆਦਾ ਹਾਈਲਾਈਟ ਹੋਈ ਆ। ਇਹ ਤੇ ਤਿੰਨ ਦਿਨ ਪਹਿਲਾਂ ਸ਼ਿਕਾਇਤ ਦਿੱਤੀ ਗਈ ਸੀ ਸ਼ਾਇਦ, ਤੇ ਇੱਕ ਦੋ ਦਿਨ ਪਹਿਲਾਂ ਮੈਂ ਖਬਰ ਦੇਖੀ ਸੀਗੀ। ਇਹਦੇ ਚ ਕੀ ਹੈ ਕਿ ਦੇਖੋ, ਇੱਕ ਕਥਿਤ ਚੈਟ ਵਾਇਰਲ ਹੈ, ਚੈਟ ਵਾਇਰਲ ਹੈ, ਉਹਦੇ ਵਿੱਚ ਸ਼ਾਇਦ ਉਹ ਯੂਐਸ ਦੇ ਵਿੱਚ ਰਹਿਣ ਵਾਲੇ ਬਘੇਲ ਸਿੰਘ, ਉਹਦਾ ਵੀ ਜ਼ਿਕਰ ਆ। ਤੇ ਇੱਕ ਮਤਲਬ ਕਿ ਜਿੱਦਾਂ ਉਹ ਨਾਂ ਜੇ ਦਿਖਦੇ ਹੁੰਦੇ ਨੀਲੇ ਨੀਲੇ ਜੇ, ਮੈਨੂੰ ਬਹੁਤਾ ਨਹੀਂ ਪਤਾ ਫੇਸਬੁੱਕ WhatsApp ਤੇ ਤੇ ਇਸ ਤਰ੍ਹਾਂ ਇੱਕ ਇੱਥੇ ਹੈਗੇ ਨੇ ਸਰਦਾਰ ਸਾਹਿਬ ਪਰਮਜੀਤ ਸਿੰਘ ਕਾਲੀ, ਇੱਕ ਕੋਈ ਅਕਾਲ ਸਹਾਇ ਕੁਛ ਇਸ ਤਰ੍ਹਾਂ ਦਾ ਨਾਮ ਲਿਖਿਆ ਹੋਇਆ।
ਜੀ।
ਤਾਂ ਉਹ ਚੈਟ ਜਿਹੜੀ ਆ, ਉਹ ਤਥਾ ਕਥਿਤ ਚੈਟ ਜਿਹੜੀ ਆ ਉਹ ਵਾਇਰਲ ਹੁੰਦੀ ਹੈ। ਤਾਂ ਉਸ ਤੋਂ ਬਾਅਦ ਜੋ ਹੈਗਾ ਰਵਿਦਾਸੀਆ ਵਾਲਮੀਕ ਸਮਾਜ, ਉਹਨਾਂ ਵੱਲੋਂ ਫਗਵਾੜਾ ਪੁਲਿਸ ਸਟੇਸ਼ਨ ਤੇ ਇਹ ਮਾਮਲਾ ਜਿਹੜਾ ਦਰਜ ਕਰਵਾਇਆ ਜਾਂਦਾ ਹੈ।
ਹੂੰ ਹੂੰ
ਤਾਂ ਉਹਨਾਂ ਨੇ ਹੋਰ ਵੀ ਸ਼ਿਕਾਇਤਾਂ ਜਿਹੜੀਆਂ ਕਰ ਦਿੱਤੀਆਂ।
ਹੂੰ
ਹਾਲਾਂਕਿ ਸਾਡੀ ਟੀਮ ਨੇ ਸੰਪਰਕ ਕੀਤਾ ਸੀ ਪਰਮਜੀਤ ਸਿੰਘ ਦੇ ਨਾਲ, ਉਹ ਕਹਿ ਰਹੇ ਆ ਕਿ ਨਹੀਂ ਨਹੀਂ ਜੀ, ਇਹ ਤਾਂ ਚੈਟ ਜਿਹੜੀ ਆ ਫੇਕ ਬਣਾਈ ਗਈ ਆ, ਫੇਕ ਬਣਾਈ ਗਈ ਆ।
ਹੂੰ
ਪਰ ਦੂਸਰੇ ਪਾਸੇ ਹੁਣ ਜਾਂਚ ਪੜਤਾਲ ਜੇ ਹੋਏਗੀ ਤੇ ਗੱਲ ਕਿਸੇ ਕਿਨਾਰੇ ਲੱਗਣੀ ਆ, ਪਰ ਉਹਦੀ ਸ਼ਬਦਾਵਲੀ ਇੰਨੀ ਘਟੀਆ ਹੈ, ਦਲਿਤ ਸਮਾਜ ਪ੍ਰਤੀ ਇੰਨੀ ਬੇਹੂਦਾ ਹੈ, ਫੌੜ ਕਿਸਮ ਦੀ ਗੱਲਬਾਤ ਹੈ।
ਹੂੰ ਹੂੰ
ਉਹ ਚਾਹੇ ਤੇ ਕਿਸੇ ਨੇ ਸਾਜ਼ਿਸ਼ਨ ਕੀਤੀ ਆ ਤੇ ਚਾਹੇ ਵੈਸੇ ਕੋਈ ਗੱਲਬਾਤ ਵੀ ਹੋ ਸਕਦਾ ਉਹ ਕੋਈ ਸੱਚੀ ਹੋਵੇ, ਪਰ ਜੋ ਵੀ ਹੈ ਇਹ ਮਾਨਸਿਕਤਾ ਠੀਕ ਮਾਨਸਿਕਤਾ ਨਹੀਂ, ਚਾਹੇ ਉਹ ਸਾਜ਼ਿਸ਼ ਵਾਲੀ ਮਾਨਸਿਕਤਾ ਹੋਵੇ ਤੇ ਚਾਹੇ ਕੋਈ ਇਸ ਤਰ੍ਹਾਂ ਦੀ ਜਗੀਰੂ ਮਾਨਸਿਕਤਾ ਹੋਵੇ।
ਹੂੰ
ਤੁਸੀਂ ਜੇ ਇਲੈਕਸ਼ਨ ਜਿੱਤਣਾ, ਮੈਂ ਵਾਰ-ਵਾਰ ਕਹਿੰਦਾ, ਸਮੀਕਰਨ ਪੇਪਰ ਲੈ ਕੇ ਬੈਠੋ ਪੰਜਾਬ ਦਾ, ਦੋ ਹਜ਼ਾਰ ਗਿਆਰਾਂ ਦਾ ਸੈਂਸਸ ਕੱਢ ਲਓ।
ਹੂੰ ਜੀ।
ਪੰਜਾਬ ਦੇ ਵਿੱਚ ਉਸ ਵੇਲੇ ਆਬਾਦੀ ਸੀ ਦੋ ਕਰੋੜ ਸੱਤਰ ਲੱਖ, ਐਸੀ ਆਬਾਦੀ ਹੈ ਉਸ ਟਾਈਮ ਅਠਾਸੀ ਲੱਖ ਸੱਤਰ ਹਜ਼ਾਰ, ਕਿੰਨਾ ਬਣ ਗਿਆ?
ਹੂੰ ਹੂੰ ਹੂੰ
ਬੱਤੀ ਫੀਸਦ, ਲਗਭਗ ਬੱਤੀ ਫੀਸਦ।
ਹੂੰ
ਤੇਰਾਂ ਸਾਲ ਹੋ ਗਏ ਆ, ਕਿੰਨੇ ਜਰਨਲ ਵਾਲੇ ਤੁਸੀਂ ਆ ਬਾਹਰ ਆ ਗਏ ਹੋ,
ਜੀ।
ਕਿੰਨੇ ਤੁਸੀਂ ਬਾਹਰ ਆ ਗਏ, ਤੁਸੀਂ ਘਟ ਗਏ।
ਹੂੰ
ਐਸੀ ਜਿਹੜੇ ਆ ਉਹਨਾਂ ਦੀ ਪੈਂਤੀ ਛੱਤੀ ਆ। ਤੁਸੀਂ ਮੈਨੂੰ ਦੱਸੋ ਕਿ ਕਿਸੇ ਵੀ ਸਮਾਜਿਕ ਜਾਂ ਰਾਜਨੀਤਿਕ ਬਦਲਾਅ ਨੂੰ ਉਹਨਾਂ ਤੋਂ ਬਗੈਰ ਤੁਸੀਂ ਪੂਰਿਆਂ ਕਰ ਸਕਦੇ ਹੋ ਜਿਨ੍ਹਾਂ ਦੀ ਗਿਣਤੀ ਪੈਂਤੀ ਤੋਂ ਚਾਲੀ ਫੀਸਦ ਹੈ?
ਨਹੀਂ ਨਹੀਂ ਹੂੰ ਹੂੰ
ਤੇ ਬਾਕੀ ਜੇ ਅਸੀਂ ਹਲੀਮੀ ਰਾਜ ਦੀ ਗੱਲ ਕਰੀਏ ਜਾਂ ਕਿਸੇ ਵੀ ਇਸ ਤਰ੍ਹਾਂ ਦੇ ਕਨਸੈਪਟ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਜੇ ਅਸੀਂ ਰੰਗਰੇਟੇ ਗੁਰੂ ਕੇ ਬੇਟੇ ਜਾਂ ਐਸੀ ਸਮਾਜ ਨੂੰ ਅਸੀਂ ਇਸ ਤਰ੍ਹਾਂ ਦੇਖਦੇ ਹਾਂ ਤਾਂ ਮੇਰੇ ਖਿਆਲ ਦੇ ਨਾਲ ਇਹ ਗਲਤ ਹੈ। ਪਰ ਆਪਾਂ ਪੁਸ਼ਟੀ ਨਹੀਂ ਕਰਦੇ ਇਸ ਗੱਲ ਦੀ, ਜਾਂਚ ਪੜਤਾਲ ਹੋਵੇ। ਜੇ ਸਾਜ਼ਿਸ਼ਨ ਕਿਸੇ ਨੇ ਕੀਤਾ ਹੈ ਤੇ ਐਸਸੀ ਐਸਟੀ ਐਕਟ ਉਹਦੇ ਤੇ ਵੀ ਲੱਗ ਜਾਣਾ ਹੈ।
ਹੂੰ ਹੂੰ
ਇਹ ਮਾਮਲਾ ਐਸਸੀ ਐਸਟੀ ਐਕਟ ਦਾ ਹੈ। ਹਾਲਾਂਕਿ ਪਰਮਜੀਤ ਸਿੰਘ ਕਾਲੀ ਨੇ ਵੀ ਸ਼ਿਕਾਇਤ ਦਰਜ ਕਰਵਾ ਦਿੱਤੀ ਆ, ਇਹਦੀ ਜਾਂਚ ਪੜਤਾਲ ਹੋਣੀ ਚਾਹੀਦੀ ਆ, ਜਾਂਚ ਪੜਤਾਲ ਹੋ ਜਾਵੇ।
ਹੂੰ
ਪਰ ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਹੈ ਕਿ ਜੇ ਕਿਸੇ ਨੇ ਕੋਈ ਸਾਜ਼ਿਸ਼ਨ ਕੀਤਾ ਕਿ ਅਮ੍ਰਿਤਪਾਲ ਸਿੰਘ ਦੇ ਗਰੁੱਪ ਨੂੰ ਬਦਨਾਮ ਕਰੋ, ਅੱਜ ਕੱਲ ਤੁਹਾਨੂੰ ਪਤਾ ਟੂਲ ਇਦਾਂ ਦੇ ਹੈਗੇ, ਸੌਫਟਵੇਅਰ ਇਦਾਂ ਦੇ ਹੈਗੇ ਆ, ਤੇ ਜੇ ਉਹ ਫੜਿਆ ਗਿਆ, ਜਿਵੇਂ ਕਰ ਲੈਂਦੇ ਹੁੰਦੇ ਟਰੇਸ, ਹਾਲਾਂਕਿ ਹਾਲੇ ਤੇ ਪੁਲਿਸ ਇੱਧਰ ਲੱਗੀ ਹੋਈ ਹੈ ਸਿਕਿਉਰਿਟੀ ਵਾਲੇ ਚੱਕਰਾਂ 'ਚ, ਜੇ ਉਹਨਾਂ ਨੇ ਸਾਈਬਰ ਵਾਲਿਆਂ ਨੇ ਟਰੇਸ ਕਰ ਲਿਆ, ਉਹ ਬੰਦਾ ਹੋਇਆ ਇੰਡੀਆ 'ਚ, ਉਹਦੇ ਤੇ ਐਸਸੀ ਐਸਟੀ ਐਕਟ ਲੱਗੇਗਾ ਤੇ ਐਸਸੀ ਐਸਟੀ ਐਕਟ ਜਿਹੜਾ ਹੈ ਨਾ ਉਹ ਰਗੜ ਬੱਲੇ ਕਢਾ ਦਿੰਦਾ ਉਸ ਨੂੰ।
ਹੂੰ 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 ਜੀ ਹੂੰ ਜੀ। ਤੇ ਸਿੱਧੂ ਮੂਸੇਵਾਲਾ ਦੀ ਦੂਜੀ ਬਰਸੀ ਹੈ ਜੀ ਅੱਜ।
ਅੱਜ ਸਿੱਧੂ ਮੂਸੇਵਾਲੇ ਦੀ ਦੂਸਰੀ ਬਰਸੀ ਦੇ ਮੌਕੇ ਤੇ ਕੋਈ ਐਡਾ ਵੱਡਾ ਮੂਸੇ ਪਿੰਡ ਦੇ ਵਿੱਚ ਪ੍ਰੋਗਰਾਮ ਨਹੀਂ ਸੀ ਕੀਤਾ ਗਿਆ, ਲੋਕ ਫਿਰ ਵੀ ਉੱਥੇ ਪਹੁੰਚੇ ਜ਼ਰੂਰ ਨੇ।
ਹੂੰ ਹੂੰ
ਦੂਜੀ ਚੀਜ਼ ਕਿ ਆਪ ਹੀ ਮੂਸੇਵਾਲਾ ਫੈਮਿਲੀ ਨੇ ਕਹਿ ਦਿੱਤਾ ਸੀਗਾ, ਸਿੱਧੂ ਫੈਮਿਲੀ ਨੇ, ਕਿ ਬਾਈ ਤੁਸੀਂ ਰਹਿਣ ਦਿਓ, ਇਲੈਕਸ਼ਨ ਹੈ, ਗਰਮੀ ਬਹੁਤ ਆ, ਕਿ ਬਾਈ ਤੁਸੀਂ ਪਿੰਡ ਪੱਧਰ ਤੇ ਕਰ ਲਓ ਜਿੰਨੇ ਵੀ ਕੋਈ ਕਰਨਾ ਹੈ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਅੱਜ ਇੱਕ ਚੀਜ਼ ਵਿਲੱਖਣ ਤੱਕੀ ਆ ਮੈਂ ਕਿ ਇੱਕ ਪੰਜਾਬੀ ਅਖਬਾਰ ਦੇ ਵਿੱਚ ਇੱਕ ਸਫੇ ਦਾ, ਪੂਰੇ ਸਫੇ ਦਾ, ਯਾਨੀ ਜਿਹੜਾ ਪੱਤਰਕਾਰਾਂ ਦੀ ਭਾਸ਼ਾ 'ਚ ਕਹਿ ਲਓ ਕਿ ਨੈਸ਼ਨਲ ਪੇਜ ਹੁੰਦਾ ਹੈ, ਉਹ ਸਾਰੇ ਦਾ ਸਾਰਾ ਸਿੱਧੂ ਮੂਸੇਵਾਲੇ ਦੀ ਐਡ ਦੇ ਨਾਲ, ਯਾਨੀ ਸ਼ਰਧਾਂਜਲੀ ਦੇ ਨਾਲ ਭਰਿਆ ਸੀਗਾ।
ਜੀ ਹੂੰ ਹੂੰ ਜੀ
ਕਾਤੇ ਕਿਉਂ? ਕਿਉਂਕਿ ਕਾਂਗਰਸ ਨੇ ਦਿੱਤਾ ਸੀ।
ਠੀਕ ਹੈ ਜੀ।
ਜਦੋਂ ਰਾਹੁਲ ਗਾਂਧੀ ਵੀ ਆਏ ਆ, ਉਦੋਂ ਵੀ ਬਲਕੌਰ ਸਿੱਧੂ ਨੂੰ ਮੰਚ ਤੇ ਬਿਲਕੁਲ ਰਾਹੁਲ ਗਾਂਧੀ ਦੇ ਨਾਲ ਬਿਠਾਇਆ ਗਿਆ ਸੀ।
ਹੂੰ
ਇੱਥੋਂ ਤੱਕ ਕਿ ਰਾਹੁਲ ਗਾਂਧੀ ਨੇ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ, ਸ਼ਰਧਾ ਸੁਮਨ ਭੇਟ ਕੀਤੇ ਨੇ।
ਹੂੰ ਜੀ।
ਜੇ ਹੋਰ ਵੀ ਵੇਖੋਗੇ ਤੁਸੀਂ, ਅੱਜ ਸਵੇਰ ਤੋਂ ਹੀ ਕਾਂਗਰਸੀ ਆਗੂਆਂ ਨੇ ਟਵੀਟ ਵਗੈਰਾ, ਵੀਡੀਓ ਵਗੈਰਾ ਪਾਉਣੇ ਸਟਾਰਟ ਕਰ ਦਿੱਤੇ ਸਨ।
ਹੂੰ ਹੂੰ
ਇੱਥੋਂ ਤੱਕ ਕਿ ਸੁਖਪਾਲ ਸਿੰਘ ਖਹਿਰਾ ਨੇ ਤੇ ਕੇਸ, ਜਿਵੇਂ ਉਹ ਕਹਿੰਦੇ ਹੁੰਦੇ ਆ, ਅਕਸਰ ਉਹਨਾਂ ਦੀ ਮੰਗ ਜਿਹੜੀ ਹੈ ਹੁੰਦੀ ਹੈ ਕਿ ਚਾਰ ਪੰਜ ਬੰਦੇ ਜਿਹੜੇ ਆ ਕੇਸ ਦੇ ਵਿੱਚ ਨੋਮੀਨੇਟ ਕਰਨੇ ਚਾਹੀਦੇ ਆ।
ਹੂੰ ਹੂੰ ਹੂੰ
ਤਾਂ ਮਤਲਬ ਕਿ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਸਾਫ਼ ਦਰਸਾ ਰਹੀਆਂ ਕਿ ਬੜੇ ਇੱਕ ਵਿਉਂਤੇ ਤਰੀਕੇ ਦੇ ਨਾਲ ਸਿੱਧੂ ਮੂਸੇਵਾਲੇ ਤੇ, ਜਿਵੇਂ ਆਪਾਂ ਅਕਾਲੀ ਦਲ ਅੰਮ੍ਰਿਤਸਰ ਦਾ ਦੇਖਿਆ ਤਾਂ ਉਹ ਉਹਨਾਂ ਨੇ ਪੀਸੀ ਕਰਤੀ ਮੀਤ ਹੇਅਰ ਦੇ ਖਿਲਾਫ, ਹਾਲਾਂਕਿ ਅਕਾਲੀ ਦਲ ਅੰਮ੍ਰਿਤਸਰ ਦੇ ਖਿਲਾਫ ਨਹੀਂ ਸੀ ਪਰ ਸੁਖਪਾਲ ਸਿੰਘ ਖਹਿਰਾ ਦੇ ਹੱਕ 'ਚ ਸੀ, ਉਧਰੋਂ ਵੀ ਟੁੱਟ ਗਿਆ।
ਹੂੰ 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 ਹੂੰ
ਯਾਨੀ ਹੋਰ ਜਿੱਥੇ ਵੀ ਕਿਤੇ ਕੋਈ ਸਿੱਧੂ ਮੂਸੇਵਾਲੇ ਦਾ ਜ਼ਿਕਰ ਕਰ ਰਿਹਾ ਸੀਗਾ, ਨਾ ਵਰਤ ਰਿਹਾ ਸੀਗਾ, ਵੋਟਾਂ ਤੋਂ ਪਹਿਲਾਂ ਕਾਂਗਰਸ ਨੇ ਇੱਕੋ ਦਿਨ ਦੇ ਵਿੱਚ ਇਹ ਸਿੱਧ ਕਰਨ ਦਾ ਯਤਨ ਕੀਤਾ ਕਿ ਮੁੰਡਾ ਸਾਡਾ ਸੀਗਾ, ਯਾਨੀ ਕਾਂਗਰਸੀ ਸੀਗਾ।
ਹੂੰ ਹੂੰ
ਵੈਸੇ ਉਹ ਫੈਮਿਲੀ ਵੀ ਲਾਨੀ ਆ ਕਾਂਗਰਸੀ ਆ। ਤਾਂ ਇਹ ਕੋਸ਼ਿਸ਼ ਹੈ, ਯਤਨ ਹੈ ਕਿ ਜੋ ਹਮਦਰਦੀ ਦੀ ਵੋਟ ਆ ਜਾਂ ਸਿੱਧੂ ਮੂਸੇਵਾਲੇ ਦੀ ਵੋਟ ਆ। ਮੈਨੂੰ ਕਈ ਵਾਰ ਬੱਚੇ ਮਿਲਦੇ ਆ ਜਿਹੜੇ ਫਸਟ ਟਾਈਮ ਵੋਟਰ ਨੇ, ਉਹਨਾਂ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਜਿਹੜੇ ਸਿੱਧੂ ਮੂਸੇਵਾਲੇ ਦੇ ਫੈਨ ਨੇ।
ਹੂੰ ਹੂੰ ਹੂੰ
ਹਾਲਾਂਕਿ ਅਸੀਂ ਵੀ ਕਈ ਵਾਰ ਜਦੋਂ ਪਿੱਛੇ ਝਾਂਕ ਕੇ ਵੇਖੀਏ ਤੇ ਅਸੀਂ ਵੀ ਉਹ ਜਿਹੜੀਆਂ ਉਦੋਂ ਗਾਉਣ ਵਾਲੀਆਂ ਹੁੰਦੀਆਂ ਸੀ ਉਹਨਾਂ ਨੂੰ ਵੇਖਣ ਸਾਈਕਲ ਤੇ ਜਾਂਦੇ ਹੁੰਦੇ ਸੀ, ਕਈ ਕਈ ਮੀਲ ਸਾਈਕਲ ਚਲਾ ਕੇ।
ਹੂੰ ਹੂੰ
ਇਹ ਟਾਈਮ ਹੁੰਦਾ, ਸਮਾਂ ਹੁੰਦਾ।
ਜੀ।
ਤਾਂ ਗੱਲ ਇਹ ਆ ਕਿ ਇਹ ਦੀਵਾਨਗੀ ਵੱਖਰੀ ਦੇਖਦੇ ਆ ਕਿ ਉਹ ਪਿੰਡ ਜਾ ਕੇ ਆਉਂਦੇ ਨੇ, ਆਪਦੇ ਉਹ ਉਹਨਾਂ ਨੇ ਡੋਲਿਆਂ ਤੇ ਫੋਟੋ ਬਣਾਏ ਹੁੰਦੇ ਨੇ ਜਿਹੜੇ ਮਸ਼ੀਨਾਂ ਨਾਲ ਬਣਾਉਂਦੇ ਆ, ਟੈਟੂ ਕਹਿੰਦੇ ਜਿਨ੍ਹਾਂ ਨੂੰ ਆਪਾਂ, ਤਾਂ ਮਤਲਬ ਦੀਵਾਨਗੀ।
ਹੂੰ ਹੂੰ
ਤਾਂ ਉਹਨਾਂ ਨੂੰ ਜੇ ਪੁੱਛੀਏ ਉਹ ਕਹਿੰਦੇ ਕਿ ਜੀ ਜਿੱਧਰ ਨੂੰ ਬਲਕੌਰ ਸਿੰਘ ਸਿੱਧੂ ਕਹਿਣਗੇ ਅਸੀਂ ਵੋਟ ਪਾਵਾਂਗੇ।
ਹੂੰ
ਤਾਂ ਮਤਲਬ ਕਿ ਇਹ ਯਤਨ ਕੀਤਾ ਗਿਆ ਕਾਂਗਰਸ ਨੇ ਇੱਕ ਤਰੀਕੇ ਨਾਲ, ਇਹ ਜੋ ਹਮਦਰਦੀ ਦੀ ਜਾਂ ਸਿੱਧੂ ਮੂਸੇਵਾਲੇ ਦਾ ਇੱਕ ਘੇਰਾ ਹੈ, ਵਸੀ ਘੇਰਾ ਹੈ, ਕਾਫੀ ਵੱਡਾ ਘੇਰਾ, ਕਿ ਉਹਦੇ ਵਿੱਚ ਜੇ ਕੋਈ ਫਸਟ ਟਾਈਮ ਵੋਟਰ ਆ ਜਾਂ ਜਿਹੜਾ ਸੈਕੰਡ ਟਾਈਮ ਵੀ ਵੋਟਰ ਆ, ਥਰਡ ਟਾਈਮ ਵੀ ਵੋਟਰ ਆ ਜਾਂ ਮੈਚੁਰ ਵੋਟਰ ਵੀ ਆ, ਜਿਹਨੇ ਬਲਕੌਰ ਸਿੰਘ ਸਿੱਧੂ ਦੇ ਆਖੇ ਵੋਟ ਪਾਉਣੀ ਹੈ, ਤਾਂ ਉਹ ਕਾਂਗਰਸ ਨੂੰ ਜਾਵੇ, ਨਾ ਕਿ ਜਿਹੜਾ ਵੀ ਕੋਈ ਹੋਰ ਕੋਈ ਨਾਂ ਯੂਜ਼ ਕਰਦਾ ਰਿਹਾ ਜਾਂ ਕਰ ਰਿਹਾ ਉਹਨੂੰ ਜਾਵੇ।
ਹੂੰ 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 ਜੀ ਜੀ। ਤੇ ਮਿੰਟੂ ਜੀ, ਗੱਲ ਕਰੀਏ ਆਪਾਂ ਈਡੀ ਦੀ ਰੇਡ ਦੀ, ਰੋਪੜ ਸਮੇਤ ਕਈ ਹੋਰ ਥਾਵਾਂ ਤੇ ਈਡੀ ਨੇ ਰੇਡ ਕੀਤੀ ਹੈ ਜੀ।
ਹਾਂਜੀ, ਦੇਖੋ ਈਡੀ ਦੀ ਰੇਡ ਜਿਹੜੀ ਉਹ ਨੰਗਲ, ਹੁਸ਼ਿਆਰਪੁਰ ਇਸ ਏਰੀਏ ਦੇ ਵਿੱਚ ਹੋਈ ਆ, ਤੇਰਾਂ ਜਗ੍ਹਾ ਤੇ ਹੋਈ ਆ। ਇੱਕ ਥਾਂ ਤੋਂ ਤੇ ਦੱਸਦੇ ਆ ਕਿ ਕਰੋੜਾਂ ਰੁਪਈਏ ਦੀ ਬਰਾਮਦਗੀ ਵੀ ਹੋਈ ਆ। ਤੇ ਬੀਤੇ ਰੋਜ਼ ਹੀ ਹੋਇਆ ਕੀ ਸੀਗਾ ਕਿ ਬਰਿੰਦਰ ਢਿੱਲੋਂ ਨੇ, ਜਿਹੜੇ ਇਹਨਾਂ ਦੇ ਨੌਜਵਾਨ ਆਗੂ ਕਾਂਗਰਸ ਦੇ, ਉਹਨਾਂ ਨੇ ਇੱਕ ਲਾਈਵ ਕੀਤਾ ਸੀਗਾ ਰਾਤ ਨੂੰ, ਜਿਹਦੇ ਵਿੱਚ ਟਿੱਪਰ, ਪੋਕਲਾਈਨ ਮਸ਼ੀਨਾਂ ਇਤਿਆਦਿਕ ਜਿਹੜੇ ਆ ਉਹ ਅੱਧੀ ਰਾਤ ਨੂੰ ਕੰਮ ਕਰ ਰਹੇ ਸਨ।
ਹੂੰ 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 ਹੂੰ
ਮਤਲਬ ਕਿ ਜੋ ਕਹਿ ਲਈਏ ਆਪਾਂ ਨਜਾਇਜ਼ ਮਾਈਨਿੰਗ ਜਿਹੜੀ ਆ ਉਹ ਹੋ ਰਹੀ ਸੀਗੀ।
ਹੂੰ ਜੀ ਜੀ।
ਸੋ ਉਸ ਤੋਂ ਬਾਅਦ ਅਗਲੇ ਦਿਨ ਇਹ ਜਿਹੜੀ ਆ ਈਡੀ ਦੀ ਰੇਡ ਪੈ ਜਾਂਦੀ ਹੈ। ਵੈਸੇ ਤੇ ਆਪਾਂ ਨੂੰ ਅੱਗੇ ਵੀ ਪਤਾ ਕਿ ਮਾਈਨਿੰਗ ਦੇ ਕਈ ਮਾਮਲੇ ਜਿਹੜੇ ਆ, ਚਾਹੇ ਉਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੋਵੇ, ਹਾਈ ਕੋਰਟ ਹੋਵੇ ਤਾਂ ਜਾਂ ਈਡੀ ਹੋਵੇ, ਉਹਨਾਂ ਕੋਲ ਚੱਲਦੇ ਪਏ ਆ।
ਹੂੰ
ਪੰਜਾਬ 'ਚ ਇਲੀਗਲ ਮਾਈਨਿੰਗ ਜਿਹੜੀ ਆ ਧੜੱਲੇ ਨਾਲ ਹੁੰਦੀ ਆ। ਇਹਨਾਂ ਦੇ ਇੱਕ ਮੰਤਰੀ ਤੇ ਤਾਂ ਸ਼ਰੇਆਮ ਤੁਹਾਨੂੰ ਪਤਾ ਹੀ ਆ ਦੋਸ਼ ਲੱਗ ਚੁੱਕੇ ਆ, ਸ਼ਰੇਆਮ ਦੋਸ਼ ਲੱਗੇ ਆ।
ਜੀ ਹੂੰ
ਉਹ ਇਸ ਕਰਕੇ ਇਹ ਜਿਹੜਾ ਮਾਮਲਾ ਹੈ ਨਾ ਉਹ ਜੋੜਿਆ ਜਾ ਰਿਹਾ ਈਡੀ ਦੇ ਛਾਪੇ ਤੋਂ ਬਾਅਦ ਦੋ ਸੀਟਾਂ ਤੇ, ਦੋ ਸੀਟਾਂ ਤੇ ਮਤਲਬ ਕਿ VOTING ਤੋਂ ਪਹਿਲਾਂ ਹੁਸ਼ਿਆਰਪੁਰ ਅਤੇ ਸ੍ਰੀ ਅਨੰਦਪੁਰ ਸਾਹਿਬ।
ਜੀ।
ਅਨੰਦਪੁਰ ਸਾਹਿਬ ਨੂੰ ਤੁਸੀਂ ਕਹੋਗੇ ਕਿ ਉੱਥੇ ਕੀ ਆ? ਉੱਥੇ ਆ ਡਾਕਟਰ ਸੁਭਾਸ਼ ਸ਼ਰਮਾ ਭਾਜਪਾ ਵਾਲਾ, ਬੜੀ ਭੀੜ ਖਿੱਚ ਰਿਹਾ, ਕਿਉਂਕਿ ਉੱਥੇ ਹਿੰਦੂ ਵੋਟ ਜਿਹੜੀ ਹੈ ਪੰਜਾਹ ਫੀਸਦ ਤੋਂ ਉੱਤੇ ਜਾਂਦੀ ਆ।
ਹੂੰ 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 ਜੀ।
ਤਾਂ ਗੱਲ ਇਹ ਆ ਕਿ ਉੱਥੇ ਚੰਗਾ ਮੇਲਾ ਜਮਾ ਰਿਹਾ ਉਹ।
ਜੀ।
ਤਾਂ ਦੂਸਰੇ ਪਾਸੇ ਮਤਲਬ ਹੁਸ਼ਿਆਰਪੁਰ ਜਿਹੜੀ ਕਿ ਉਹਨਾਂ ਦੇ ਕੋਲ ਸੀਟ ਹੈਗੀ ਆ, ਉਹਨੂੰ ਉਹ ਬਚਾਉਣ ਵਾਸਤੇ ਖੇਡ ਰਹੇ ਨੇ।
ਹੂੰ
ਸੋ ਇਹਨੂੰ ਜੋੜਿਆ ਜਾ ਰਿਹਾ ਕਿ VOTING ਤੋਂ ਐਨ ਪਹਿਲਾਂ ਤਗੜੇ ਬੰਦਿਆਂ ਤੇ ਜਿਹੜੇ ਛਾਪੇ ਪਏ ਆ, ਇਹ ਡਰਾਉਣ ਵਾਸਤੇ ਜਾਂ ਮਨਾਉਣ ਵਾਸਤੇ ਹੋ ਸਕਦਾ ਕਿ ਕੋਈ ਬਾਂਹ ਮਰੋੜੀ ਗਈ ਹੋਵੇ।
ਹੂੰ ਜੀ ਜੀ। ਅ, ਮਿੰਟੂ ਜੀ, ਇਹਨਾਂ ਸਾਰੀਆਂ ਖਬਰਾਂ ਤੇ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਸ਼ੁਕਰੀਆ।